ਤੇ ਕੱਲ ਗਏ ਆ, ਮੈਰਿਜ ਤੇ ਸੀਗੇ ਸਾਰੇ ਇਕੱਠੇ, ਤੇ ਉਸ ਤੋਂ ਬਾਅਦ ਵਿੱਚ ਸ਼ਾਮ ਨੂੰ ਕੋਈ ਦੋਸਤ ਦੋਸਤ ਕਹਿੰਦੇ ਵੀ ਚਲੋ ਆਪਾਂ ਚਲਦੇ ਹਾਂ ਘੁੰਮਣ ਫਿਰਨ ਵਾਸਤੇ। ਇੱਥੇ ਘੁੰਮਣ ਵਾਸਤੇ ਹੀ ਗਏ ਆ ਤੇ ਰਸਤੇ ਦੇ ਵਿੱਚ ਜਿਹੜੀ ਇਹ ਦੁਰਘਟਨਾ ਜਿਹੜੀ ਹੈ, ਜਿਹਨੂੰ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਸਾਡੇ ਕੋਲੋਂ, ਤੇ ਪਤਾ ਲੱਗਿਆ ਰਾਤ ਨੂੰ ਵੀ ਇੱਦਾਂ ਐਕਸੀਡੈਂਟ ਹੋ ਗਿਆ। ਟਰੱਕ ਨੇ ਮਾਰੀ ਸਾਈਡ, ਗੱਡੀ ਅਨਿਯੰਤਰਿਤ ਹੋ ਕੇ ਤਾਂ ਦੂਸਰੇ ਪਾਸੇ ਚਲੇ ਗਈ। ਸਾਹਮਣੇ ਉਹ ਟੈਂਕਰ ਆ ਰਿਹਾ ਸੀਗਾ ਤੇ ਉਹਦੀ ਚਪੇਟ 'ਚ ਆ ਕੇ ਤੇ ਬਲਾਸਟ ਹੋ ਗਿਆ।
ਭਾਜੀ, ਐਪ ਦੇ ਵਿੱਚੋਂ ਤੁਸੀਂ ਵੀ ਕੱਢ ਸਕਦੇ ਹੋ।
ਠੀਕ ਹੈ ਜੀ, ਮੈਂ ਉਹਦਾ ਮਾਸੜ ਆ। ਉਹ ਕਿਤੇ ਕੱਲ੍ਹ ਇੱਧਰੋਂ ਕਿਤੇ ਗਏ ਨੇ, ਵਿਆਹ 'ਤੇ ਗਏ ਆ।
ਜੀ।
ਵਿਆਹ 'ਤੇ ਗਏ ਆ, ਸਾਨੂੰ ਮੁੰਡਾ ਕਹਿੰਦਾ ਵਿਆਹ ਜਾਣਾ ਸੀ ਕਿ ਚਲੋ ਜਾਂਦੇ ਆ।
ਜੀ।
ਸਾਨੂੰ ਕਰੀਬ ਸਾਢੇ ਕੁ ਗਿਆਰਾਂ ਵਜੇ ਸਾਨੂੰ ਫੋਨ ਆਇਆ ਵਾ ਵੀ ਇੱਦਾਂ ਦਾ ਹਸਪਤਾਲ ਤੋਂ ਵੀ ਪੁਲਿਸ ਵਾਲਿਆਂ ਦਾ ਵੀ ਇਹ ਤੁਹਾਡੇ ਬੱਚੇ ਆ, ਤੁਸੀਂ ਆਓ ਵੀ ਮਤਲਬ ਆ ਕੇ ਦੇਖੋ ਤੁਹਾਡਾ ਐਕਸੀਡੈਂਟ ਜਿਹਾ ਹੋਇਆ।
ਜੀ।
ਜਦੋਂ ਉੱਥੇ ਜਾ ਕੇ ਗਏ ਆ, ਮੇਰਾ ਮਤਲਬ ਸੰਧੂ ਸਾਹਿਬ ਆ, ਉੱਥੇ ਰਾਤ ਨੂੰ ਗਏ ਆ, ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਕਿਹਾ ਵੀ ਇਹ ਡੈੱਡ ਬੱਚੇ ਤੁਹਾਡੇ ਡੈੱਡ ਹੋ ਗਏ।
ਅੱਛਾ ਜੀ।
ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਜਾ ਕੇ ਪੂਰਾ, ਹਾਂ ਵੀ ਉਹਨਾਂ ਨੂੰ ਮੈਂ ਹਜੇ ਇੱਥੇ ਹੀ, ਉਹ ਹਜੇ ਵੀ ਉੱਥੇ ਹੀ ਹੈਗੇ ਨੇ ਵੀ ਜਾ ਕੇ ਹਸਪਤਾਲ ਦੇ ਵਿੱਚ ਥਾਣੇ ਦੇ ਛੇ 'ਚ ਹੈਗੇ ਨੇ।
ਜੀ।
ਹਜੇ ਤੱਕ ਸਾਨੂੰ ਕੁਛ ਵੀ ਨਹੀਂ ਪਤਾ ਲੱਗਿਆ ਹੈਗਾ ਪੂਰਾ ਰਾਤ ਨੂੰ।
ਕਿ ਕਿੰਨੇ ਜਾਣੇ ਸੀ, ਇਹ ਕਿੱਥੇ ਜਾ ਰਹੇ ਸੀ?
ਇਹ ਭਾਜੀ ਸਾਨੂੰ ਇੰਨਾ ਵੀ ਨਹੀਂ ਪਤਾ ਹੈਗਾ ਵੀ ਉੱਧਰ ਕੋਈ ਵਿਆਹ ਸੀ, ਜਿੱਦਾਂ ਦਸੂਹੇ ਮੁਕੇਰੀਆਂ ਅੱਗੇ ਕਿਸੇ ਦੇ ਵਿਆਹ ਸੀ, ਉੱਧਰ ਜਾ ਰਹੇ।
ਵਿਆਹ ਤੋਂ ਵਾਪਸ ਆ ਰਹੇ ਸੀ।
ਅੱਛਾ ਜੀ।
ਉੱਧਰੋਂ ਵਾ ਵਿਆਹ ਤੋਂ ਵਾਪਸ ਆ ਰਹੇ ਸੀ, ਸੋਰੀ, ਵਿਆਹ ਤੋਂ ਵਾਪਸ ਆ ਰਹੇ ਸੀ।
ਐ ਸਾਨੂੰ ਵਾਪਸ ਆਉਂਦੇ ਸੀ।
ਕਿੰਨੇ ਸਾਲ ਦੀ ਬੱਚੇ ਦੀ ਉਮਰ ਹੈ, ਕੀ ਨਾਮ ਹੈਗਾ?
ਇਹਦੀ ਹਾਂ ਹਾਂ ਮੁੰਡਾ ਸਾਡੇ ਦਾ ਅਭੀ ਨਾਂ ਜੀ,
ਇੱਕ ਦਾ ਨਾਮ ਅਭੀ ਹੈਗਾ ਜਿਹੜਾ ਇੱਥੇ ਹੈਗਾ,
ਜੀ।
ਇਹਦੀ ਉਮਰ ਹੈਗੀ ਹੈ ਬਾਈ ਸਾਲ।
ਅਭੀ ਭਗਤ।
ਇਹ ਬਾਕੀ ਕੋ ਅ, ਨਾਲ ਦੋਸਤ ਸੀ ਜਾਂ ਭਰਾ ਸੀ?
ਦੋਸਤ ਹੈ,
ਇਹ ਦੋਸਤ ਨੇ ਸਾਰੇ।
ਅੱਛਾ ਜੀ, ਇੱਕੋ
ਹੂੰ
ਉਹ ਵੀ ਵੀਹ ਬਾਈ ਸਾਲ ਦਾ ਹੀ
ਜਿਹੇ ਭਾਰਗੋ ਕੈਂਪ ਦੇ ਰਹਿ?
ਹਾਂ,
ਹੈ।
ਅੱਛਾ ਜੀ।
ਸਾਰੇ ਭਾਰਤ ਕੈਂਪ ਦੇ ਤਿੰਨ ਮੁੰਡੇ ਇੱਥੇ ਦੇ ਆ, ਇੱਕ ਗਾਂਧੀ ਕੈਂਪ ਦਾ, ਇੱਕ
ਇੱਕ ਕ- ਗਾਂਧੀ ਕੈਂਪ
ਅੱਛਾ ਜੀ।
ਹੋਰ ਕਬੀਰ ਨਗਰ ਦਾ, ਗਾਂਧੀ ਕੈਂਪ ਦੇ
ਨਹੀਂ, ਗਾਂਧੀ ਕੈਂਪ ਦਾ ਹੀ ਹੈ।
ਅੱਛਾ, ਇਹ ਪਤਾ ਲੱਗਿਆ ਕਿੱਦਾਂ ਹਾਦਸਾ ਹੋਇਆ?
ਪੰਜ ਜਾਣੇ ਆ। ਸਾਨੂੰ ਭਾਜੀ ਕੁਛ ਵੀ ਨਹੀਂ ਪਤਾ ਲੱਗਿਆ।
ਅਸੀਂ ਤਾਂ ਸੁਣਿਆ ਵੀ ਮਤਲਬ ਕਿਸੇ ਗੱਡੀ ਦੇ ਨਾਲ ਵੱਜਿਆ ਤੇ ਗੱਡੀ ਦੂਜੇ ਪਾਸੇ ਟੈਂਕਰ ਆਇਆ, ਉਹਨੇ ਚੜ੍ਹਾਤੀ, ਇਹ ਸੁਣਿਆ ਆਪਾਂ।
ਜੀ। ਅੱਛਾ ਜੀ। ਤੇ ਕੰਮ ਕੀ ਕਰਦਾ ਸੀ?
ਮੁੰਡਾ ਮੈਨੇਜਮੈਂਟ ਦਾ, ਹੋਟਲ ਮੈਨੇਜਮੈਂਟ ਦਾ ਕੰਮ ਕਰਦਾ।
ਹੋਟਲ ਮੈਨੇਜਮੈਂਟ ਦਾ। ਅੱਛਾ, ਤੇ ਗੱਲ ਕਰੀਏ ਘਰ ਦੀ ਫੈਮਿਲੀ ਕਿੱਦਾਂ, ਫੈਮਿਲੀ 'ਚ ਕੌਣ ਕੌਣ ਸੀ ਇਹਨਾਂ ਦੇ?
ਉਹਦੀ ਦੋ, ਇੱਕੋ ਬੇਟਾ ਹੈਗਾ,
ਅੱਛਾ, ਇਕੱਲਾ ਇਕੱਲਾ ਸੀ।
ਕੱਲਾ ਕੱਲਾ ਬਹੁਤ।
ਇੱਕ ਸਿਸਟਰ ਹੈ, ਮਾਂ ਪਿਓ ਬਸ।
ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਦਾ ਹਾਂ ਵੀ ਇਹ ਕਿਹੜਾ ਹਾਦਸਾ ਹੋਇਆ?
ਇਹ ਗਿਆਰਾਂ ਕੁ ਵਜੇ ਸਾਨੂੰ ਪਤਾ ਲੱਗਾ ਰਾਤ ਦੇ।
ਰਾਤ ਦੇ ਗਿਆਰਾਂ ਵਜੇ।
ਇਹ ਸਾਡੇ ਸਵੈਮ ਸੇਵਕ ਸੀ ਜੀ, ਆਰ ਐਸ ਐਸ ਦੇ ਨਾਲ ਜੁੜੇ ਸੀ ਸਾਰੇ ਬੱਚੇ ਔਰ ਬਚਪਨ ਤੋਂ ਹੀ ਇਹ ਸ਼ਾਖਾ 'ਤੇ ਆਉਂਦੇ ਸੀਗੇ ਔਰ ਇਹ ਸਾਰੇ ਆਪਸ ਦੇ ਵਿੱਚ ਸਵੈਮ ਸੇਵਕ ਇਕੱਠੇ ਹੀ ਰਹਿੰਦੇ ਸੀਗੇ।
ਅੱਛਾ ਜੀ।
ਅਤੇ ਕੱਲ੍ਹ ਇਹ ਗਏ ਆ, ਮੈਰਿਜ 'ਤੇ ਸੀਗੇ ਸਾਰੇ ਇਕੱਠੇ ਅਤੇ ਉਸ ਤੋਂ ਬਾਅਦ ਵਿੱਚ ਸ਼ਾਮ ਨੂੰ ਕੋਈ ਦੋਸਤ ਦੋਸਤ ਕਹਿੰਦੇ ਵੀ ਚਲੋ ਆਪਾਂ ਚੱਲਦੇ ਹਾਂ ਘੁੰਮਣ ਫਿਰਨ ਵਾਸਤੇ।
ਹੂੰ।
ਇੱਥੇ ਘੁੰਮਣ ਵਾਸਤੇ ਹੀ ਗਏ ਆ ਅਤੇ ਰਸਤੇ ਦੇ ਵਿੱਚ ਜਿਹੜੀ ਇਹ ਦੁਰਘਟਨਾ ਜਿਹੜੀ ਹੈ, ਜਿਹਨੂੰ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਸਾਡੇ ਕੋਲੋਂ, ਅਤੇ ਪਤਾ ਲੱਗਿਆ ਰਾਤ ਨੂੰ ਵੀ ਇੱਦਾਂ ਐਕਸੀਡੈਂਟ ਹੋ ਗਿਆ।
ਜੀ।
ਟਰੱਕ ਨੇ ਮਾਰੀ ਸਾਈਡ, ਗੱਡੀ ਅਨਿਯੰਤਰਿਤ ਹੋ ਕੇ ਤਾਂ ਦੂਸਰੇ ਪਾਸੇ ਚਲੇ ਗਈ। ਸਾਹਮਣੇ ਉਹ ਟੈਂਕਰ ਆ ਰਿਹਾ ਸੀਗਾ ਅਤੇ ਉਹਦੀ ਚਪੇਟ 'ਚ ਆ ਕੇ ਅਤੇ ਬਲਾਸਟ ਹੋ ਗਿਆ।
ਕਿੰਨੇ ਜਾਣੇ ਸੀ, ਕਿੱਥੇ ਦੇ ਆ, ਕੀ ਕੀ ਨਾਮ ਹੈਗਾ?
ਇੱਕ ਹੈ ਜੀ ਆਪਣੇ ਇੰਦਰਜੀਤ ਜੀ ਹੈ ਸਾਡੇ, ਇੰਦਰਜੀਤ ਜੀ, ਅੰਕਿਤ ਜੀ, ਰਾਜੂ ਜੀ ਔਰ ਅਭੀ ਜੀ, ਔਰ ਇੱਕ ਹੋਰ ਇਹਨਾਂ ਦਾ ਦੋਸਤ ਸੀ ਜੇਲ੍ਹ ਰੋਡ ਦੇ ਪੋਲ ਸੀ, ਮੈਨੂੰ ਉਹਨਾਂ ਦਾ ਨਾਮ ਦਾ ਨਹੀਂ ਪਤਾ ਵੈਸੇ।
ਕਿੰਨੇ ਜਾਣੇ ਸੀ ਟੋਟਲ?
ਇਹ ਪੰਜ ਜਣੇ ਸੀਗੇ ਟੋਟਲ ਕਰਦੇ।
ਜੀ, ਤੇ ਭਾਰਗੋ ਕੈਂਪ ਦੇ ਕਿੰਨੇ ਨੌਜਵਾਨ ਸੀ?
ਚਾਰ ਜਿਹੜੇ ਬੱਚੇ ਆ ਉਹ ਸਾਡੇ ਭਾਰਗੋ ਕੈਂਪ ਦੇ ਹੀ ਆ।
ਕੰਮ ਕੀ ਕਰਦੇ ਸੀ?
ਇਹ ਸਾਰੇ ਹੀ ਪਹਿਲੇ ਤਾਂ ਇਹ ਸਟੂਡੈਂਟ ਸੀ, ਪਰ ਹੁਣ ਟਾਈਮ ਟੂ ਟਾਈਮ ਆਪਣੇ ਆਪਣੇ ਕੰਮਾਂ ਦੇ ਵਿੱਚ ਜਿਹਨੂੰ ਜੋ ਵੀ ਕੰਮ ਮਿਲ ਰਿਹਾ ਸੀਗਾ ਉਹ ਕਰ ਰਿਹਾ ਸੀਗਾ। ਰਾਜੂ ਜੀ ਦਿਲਕੁਸ਼ਾ ਮਾਰਕੀਟ ਵਿੱਚ ਕੋਈ ਸ਼ਾਇਦ ਹੋਲਸੇਲਰ ਦੇ ਕੋਲ ਮੈਡੀਕਲ ਦੇ ਵਿੱਚ ਉੱਥੇ ਕਰਦੇ ਸੀਗੇ। ਅਭੀ ਜੀ ਇਹ ਸ਼ਾਇਦ ਇਹਨਾਂ ਦਾ ਨਾ ਕੋਈ ਉਹ ਸੀਗਾ ਜਿੱਦਾਂ ਸ਼ੈਫ ਟਾਈਪ ਹੁੰਦਾ ਨਾ, ਇਹ ਇਸ ਤਰ੍ਹਾਂ ਦਾ ਕੋਈ ਕੰਮ ਕਰਦੇ ਸੀਗੇ ਕਿਸੇ ਦੇ ਨਾਲ। ਅਤੇ ਜਿਹੜੇ ਇੰਦਰਜੀਤ ਜੀ ਸੀਗੇ ਇਹ ਸਟੂਡੈਂਟ ਸੀ, ਅਤੇ ਜਿਹੜੇ ਆਪਣੇ ਅੰਕਿਤ ਜੀ ਹੈ ਇਹ ਵੀ ਹੁਣ ਕੁਛ ਨਾ ਕੁਛ ਜੋ ਉਹਨਾਂ ਦਾ ਕੋਈ ਕੰਮ ਸੀਗਾ ਉਹ ਕਰ ਰਹੇ ਸੀਗੇ। ਔਰ ਇਹ ਬਹੁਤ ਮੰਦਭਾਗੀ ਘਟਨਾ ਔਰ ਰਾਸ਼ਟਰੀ ਸਵੈਮ ਸੇਵਕ ਸੰਘ ਨੂੰ ਇਹਦਾ ਬਹੁਤ ਵੱਡਾ ਘਾਟਾ ਜਿਹੜਾ ਉਹ ਸਾਨੂੰ ਹੋਇਆ ਇਹਨਾਂ ਬੱਚਿਆਂ ਦੇ ਜਾਂਦੇ ਨਾਲ।